ਆ ਰੋਜ਼ ਦਬਕੇ ਮਾਰਦਾ ਬ- ਸਰਦਾਰ ਸੁਖਬੀਰ ਸਿੰਘ ਬਾਦਲ, ਕਹਿੰਦਾ ਡਾਇਨਾਸੌਰ ਆ ਗਏ ਐ। ਅਠਾਹਠ ਵਰੇ ਪਹਿਲਾਂ, ਅਠਾਹਠ ਮਿਲੀਅਨ ਵਰੇ ਪਹਿਲਾਂ ਡਾਇਨਾਸੌਰ ਆਏ ਸੀ। ਲੋਕ ਉਹਨੂੰ ਬੁਲਬੁਲਾ ਜਿਹਾ ਫੜਾ ਦਿੰਦੇ ਆ ਡਾਇਨਾਸੌਰ ਦਾ, ਉਹ ਇੰਨੇ 'ਚ ਖੁਸ਼ ਹੋ ਜਾਂਦਾ ਹੈ। ਇੰਨੇ 'ਚ ਹੀ। ਜਿਵੇਂ ਅਮਰਿੰਦਰ ਸਿੰਘ ਕਹਿ ਦਿੰਦਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤਾਂ ਬੇਜ਼ੁਬਾਨਾ ਸੀ, ਪਰ ਸੁਖਬੀਰ ਬੜਾ ਜ਼ੁਬਾਨ ਵਾਲਾ, ਉਹ ਇੰਨੇ 'ਚ ਵੀ ਖੁਸ਼ ਹੋ ਜਾਂਦਾ। ਮੈਂ ਕਿਹਾ ਤੇਰੇ ਬਾਪੂ ਨੂੰ ਨਿੰਦੀ ਜਾਂਦਾ, ਤੂੰ ਖੁਸ਼ ਹੋਈ ਜਾਂਦਾ। ਸੋ ਪਰਸੋਂ ਚੌਥੇ ਦਸ ਕੁ ਦਿਨ ਪਹਿਲਾਂ ਕਹਿੰਦਾ ਮੈਂ ਗਿੱਦੜਬਾਹੇ ਲੜੂੰਗਾ। ਮੈਂ ਕਿਹਾ ਫਿਰ ਗੱਲ ਇਹ ਹੈ, ਮੇਰਾ ਫੈਸਲਾ ਤਾਂ ਹਾਈ ਕਮਾਂਡ ਨੇ ਕਰਨਾ ਵੀ ਮੈਂ ਕਿੱਥੋਂ ਲੜਨਾ ਹੈ, ਪਰ ਜੇ ਤੂੰ ਗਿੱਦੜਬਾਹੇ ਲੜੇਂਗਾ, ਪਰ ਤੂੰ ਇਹ ਸਹੁੰ ਪਾ ਕੇ ਆਈ ਵੀ ਦੂਜੀ ਸੀਟ ਤੇ ਤੂੰ ਚੋਣ ਨਹੀਂ ਲੜੇਂਗਾ ਤੇ rajawarring ਕੱਲੇ ਕੱਲੇ ਲੜਾਂਗੇ, ਫੇਰ ਪਤਾ ਲੱਗੂਗਾ ਕੀ ਕੀ ਪਾ ਹੈ। ਮੇਰੀ ਬੇਨਤੀ ਹੈ, ਸਾਰੇ ਜਾਣੇ ਤਕੜੇ ਹੋ ਕੇ, ਆਪਾਂ ਸਾਰੇ ਕਾਂਗਰਸੀ ਹਾਂ, ਹਾਈ ਕਮਾਂਡ ਨੇ ਸਾਰੇ ਫੈਸਲੇ ਕਰਨੇ, ਆਪਾਂ ਤਕੜੇ ਹੋ ਕੇ ਲੜਾਈ ਲੜਨੀ ਗਰੀਬਾਂ ਦੀ, ਕਿਸਾਨਾਂ ਦੀ। ਆ ਹੁਣ ਜੇ ਮੋਦੀ ਸਾਹਿਬ ਚੰਗੇ ਹੁੰਦੇ ਤਾਂ ਇਹ ਇਹ ਨਰੇਗਾ ਕਿਸਾਨਾਂ ਨਾਲ ਜੋੜ ਦਿੰਦੇ। ਝੋਨੇ ਵੇਲੇ, ਕਣਕ ਵੇਲੇ ਜਿਹੜੀ ਲੇਬਰ ਲੱਗਦੀ ਆ, ਉਹ ਲੇਬਰ ਝੋਨੇ ਤੇ ਕਣਕ ਵੇਲੇ ਕਿਸਾਨਾਂ ਨੂੰ ਮਿਲ ਜਾਂਦੀ ਮੁਫਤ। ਨਾਲੇ ਤਾਂ ਮੇਰੀਆਂ ਮਾਵਾਂ ਤੇ ਭੈਣਾਂ ਨੂੰ ਰੋਜ਼ਗਾਰ ਮਿਲ ਜਾਣਾ ਸੀ, ਨਾਲੇ ਕਿਸਾਨ ਚੰਗਾ ਖੁਸ਼ ਹੋ ਜਾਣਾ ਸੀਗਾ, ਠੀਕ ਹੋ ਜਾਣਾ ਸੀ। ਪਰ ਇਹੋ ਜਿਹੀ ਸਕੀਮ ਇਹ ਬਣਾਉਂਦੇ ਨਹੀਂ। ਕਾਂਗਰਸ ਪਾਰਟੀ ਹੈ ਜਿਹੜੀ ਗਰੀਬਾਂ ਦੀ ਪਾਰਟੀ ਹੈ। ਪੰਜ ਸੌ ਰੁਪਇਆ ਪੈਨਸ਼ਨ ਹੋਇਆ ਕਰਦੀ ਸੀ, ਪੰਜ ਸੌ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਰਾਜ ਦੇ ਵਿੱਚ ਕਾਂਗਰਸ ਆਈ, ਸਾਢੇ ਸੱਤ ਸੌ ਕੀਤੀ ਤੇ ਫਿਰ ਪੰਦਰਾਂ ਸੌ ਕੀਤੀ। ਸੋਲਾਂ ਹਜ਼ਾਰ ਲੜਕੀ ਦੇ ਵਿਆਹ ਦਾ ਮਿਲਿਆ ਕਰਦਾ ਸੀ ਗਰੀਬਾਂ ਨੂੰ। ਓਏ ਕਾਂਗਰਸ ਆਈ ਤੇ ਇਕਵੰਜਾ ਹਜ਼ਾਰ ਰੁਪਿਆ ਕਾਂਗਰਸ ਪਾਰਟੀ ਨੇ ਗਰੀਬਾਂ ਨੂੰ ਦਿੱਤਾ ਕੁੜੀ ਦੇ ਵਿਆਹ ਦਾ। ਫਿਰ ਕਾਂਗਰਸ ਪਾਰਟੀ ਆਈ, ਉਹਨੇ ਮੇਰੀਆਂ ਮਾਵਾਂ ਤੇ ਭੈਣਾਂ ਦਾ ਬੱਸਾਂ ਦਾ ਕਿਰਾਇਆ ਮਾਫ ਕੀਤਾ। ਸਾਡੇ ਨਾਲ ਬਾਪੂ ਰੁੱਸ ਗਏ, ਮੁੰਡੇ ਰੁੱਸ ਗਏ, ਬੇਬੇ ਹਜ਼ਾਰ ਰੁਪਏ ਦੇ ਲਾਰੇ ਚ ਆ ਗਈਆਂ ਤੇ ਸਾਨੂੰ ਸਾਰੀ ਥਾਂ ਤੇ ਝਾੜੂ ਝਾੜੂ ਜਿਤਾਤਾ। ਹੁਣ ਲੈ ਲਓ ਭਗਵੰਤ ਮਾਨ ਤੋਂ ਹਜ਼ਾਰ ਰੁਪਈਆ। ਜਿਸ ਪ੍ਰਕਾਰ ਕੱਲੀਆਂ ਕਿੱਕਲੀਆਂ ਸੁਣਾ ਕੇ ਅੱਜ ਪੰਜਾਬ ਦਾ ਬੇੜਾ ਗਰਕ ਕਰਤਾ ਹੈ।